Babbu Maan ਦੇ ਕੱਟੜ ਫੈਨਾਂ ਲਈ ਇੱਕ ਮਾੜੀ ਖਬਰ, ਨਹੀਂ Release ਹੋਵੇਗੀ Babbu Maan ਦੀ ਇਹ ਵਾਲੀ ਫਿਲਮ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Babbu Maan ਦੇ ਕੱਟੜ ਫੈਨਾਂ ਲਈ ਇੱਕ ਮਾੜੀ ਖਬਰ ਹੈ। ਮਾੜੀ ਖਬਰ ਇਹ ਹੈ ਕਿ Babbu Maan ਦੀ ਇੱਕ ਫਿਲਮ ਆਉਣੀ ਸੀ ਜਿਸ ਦਾ ਨਾਮ ਹੈ ਬੱਸ ਛੱਡ ਦੇਣੀ ਆ, ਤੇ ਇਹ ਫਿਲਮ ਹੁਣ ਨਹੀਂ Release ਹੋਵੇਗੀ। ਜਦੋਂ ਅਸੀਂ ਪੋਸਟਰ ਵੱਲ ਝਾਤ ਮਾਰਦੇ ਹਾਂ ਤਾਂ ਉਸ ਦੇ ਉੱਪਰ ਜਿਹੜੀ ਰਿਲੀਜ਼ਿੰਗ ਡੇਟ ਹੈ ਉਹ 2024 ਦੀ ਹੈ। ਫਿਲਹਾਲ 2025 ਦਾ ਜਿਹੜਾ ਦੂਸਰਾ ਮਹੀਨਾ ਚੱਲ ਰਿਹਾ ਤੇ ਇਸ ਦੀ ਜਿਹੜੀ ਰਿਲੀਜ਼ਿੰਗ ਡੇਟ ਸੀ ਉਹ ਸਾਲ 2024 ਦੇ ਵਿੱਚ ਦੱਸੀ ਗਈ ਸੀ ਕਿ ਇਹ ਫਿਲਮ ਜਿਹੜੀ ਹੈ 2024 ਦੇ ਵਿੱਚ Release ਹੋਣੀ ਸੀ। ਫਿਲਹਾਲ ਜਦੋਂ ਅਸੀਂ ਕਮੈਂਟਾਂ ਵੱਲ ਵੀ ਝਾਤ ਮਾਰਦੇ ਹਾਂ ਤਾਂ ਕਮੈਂਟਾਂ ਦੇ ਵਿੱਚ ਵੀ ਸਾਫ਼-ਸਾਫ਼ ਇਹ ਦੱਸਿਆ ਗਿਆ ਹੈ ਕਿ ਇਹ ਜਿਹੜੀ ਫਿਲਮ ਹੈ ਇਹ ਨਹੀਂ Release ਹੋਵੇਗੀ। ਉਹਨਾਂ ਨੇ ਕਿਹਾ ਕਿ ਇਸ ਕਨਸੈਪਟ ਤੇ ਜਿਹੜੀ ਫਿਲਮ ਹੈ ਆਲਰੇਡੀ ਬਣ ਚੁੱਕੀ ਹੈ ਤੇ ਇਹ ਫਿਲਮ ਨੂੰ ਰੋਕ ਦਿੱਤਾ ਗਿਆ। ਸੋ ਇੱਕ ਮਾੜੀ ਖਬਰ ਹੈ Babbu Maan ਦੇ ਫੈਨਸ ਲਈ ਕਿ ਜਿਹੜੀ ਫਿਲਮ ਹੈ Babbu Maan ਦੀ ਬੱਸ ਛੱਡ ਦੇਣੀ ਹੈ, ਫਿਲਮ ਨਹੀਂ Release ਹੋਵੇਗੀ। ਦੱਸ ਦਈਏ ਕਿ ਇਹ ਜਿਹੜੀ ਫਿਲਮ ਹੈ ਇਸ ਫਿਲਮ ਨੂੰ ਅੰਬਰਦੀਪ ਡਾਇਰੈਕਟ ਕਰਨ ਵਾਲੇ ਸਨ। ਸੋ ਪਹਿਲੀ ਵਾਰ ਇੱਕ ਕੋਲੈਬੋਰੇਸ਼ਨ ਹੋਣੀ ਸੀ Babbu Maan ਤੇ ਅੰਬਰਦੀਪ ਦੇ ਵਿਚਕਾਰ। ਸੋ ਇਸ ਫਿਲਮ ਨੂੰ ਰੋਕ ਦਿੱਤਾ ਗਿਆ ਕਿਉਂਕਿ ਆਲਰੇਡੀ ਇਸ ਫਿਲਮ ਦੇ ਉੱਪਰ, ਇਸ ਵਿਸ਼ੇ ਦੇ ਉੱਪਰ ਇੱਕ ਫਿਲਮ ਬਣ ਚੁੱਕੀ ਹੈ। ਸੋ ਇੱਕ ਵੱਡਾ ਕਾਰਨ ਹੈ ਇਸ ਫਿਲਮ ਨੂੰ ਬੰਦ ਕਰਨ ਦਾ। ਸੋ ਮੈਨੂੰ ਲੱਗਦਾ ਹੈ ਕਿ ਬਹੁਤ Babbu Maan ਦੇ ਕੱਟੜ ਫੈਨਾਂ ਨੂੰ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਇਸ ਫਿਲਮ ਨੂੰ ਦੇਖਣਾ ਹੈ। ਸੋ ਇਸ ਤੋਂ ਪਹਿਲਾਂ ਜੇ ਦੱਸ ਦਈਏ ਕਿ ਜਦ ਸੁੱਚਾ ਸੂਰਮਾ ਆਈ ਸੀ ਤਾਂ ਉਸ ਤੋਂ ਬਾਅਦ ਹੀ Babbu Maan ਨੇ ਇਕੱਠੀਆਂ ਦੋ ਫਿਲਮਾਂ ਦਾ ਐਲਾਨ ਕਰ ਦਿੱਤਾ ਸੀ। ਪਹਿਲੀ ਫਿਲਮ ਸੀ ਬੱਸ ਛੱਡ ਦੇਣੀ ਆ, ਦੂਸਰੀ ਸੀ ਸ਼ੌਂਕੀ ਸਰਦਾਰ। ਫਿਲਹਾਲ ਸ਼ੌਂਕੀ ਸਰਦਾਰ ਦੇ ਵਿੱਚ ਜਿਹੜੀ ਕਿ ਫਿਲਮ ਹੈ ਉਹ ਜੁਲਾਈ ਦੇ ਮਹੀਨੇ ਵਿੱਚ 2025 ਨੂੰ Release ਹੋਵੇਗੀ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ Babbu Maan ਦੀਆਂ ਹੋਰ ਵੀ ਕਈ ਫਿਲਮਾਂ ਆਉਣ ਵਾਲੀਆਂ ਨੇ, ਪਰ ਫਿਲਹਾਲ ਜੋ ਉਹਨਾਂ ਦੇ ਫੈਨਸ ਨੂੰ ਇੱਕ ਬਹੁਤ ਬੇਸਬਰੀ ਦੇ ਨਾਲ ਇਸ ਕਨਸੈਪਟ ਦਾ ਇੰਤਜ਼ਾਰ ਸੀ, ਕਿਉਂਕਿ ਪੋਸਟਰ ਵੀ ਬੜਾ ਇੱਕ ਕਹਿ ਦਈਏ ਕਿ ਇੱਕ ਵੱਖਰਾ ਪੋਸਟਰ ਸੀਗਾ। Babbu Maan ਨੂੰ ਪਹਿਲਾਂ ਆਪਾਂ ਕਦੀ ਵੀ ਇਸ ਕਿਰਦਾਰ ਦੇ ਵਿੱਚ ਜਾਂ ਇਸ ਅਵਤਾਰ ਦੇ ਵਿੱਚ ਨਹੀਂ ਸੀ ਦੇਖਿਆ। ਸੋ ਇਹ ਫਿਲਮ ਫਿਲਹਾਲ ਲਈ ਬੰਦ ਹੋ ਚੁੱਕੀ ਹੈ। ਜਦੋਂ ਹੀ ਕੋਈ ਅਗਲੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। Babbu Maan ਦੇ ਕੱਟੜ ਫੈਨਾਂ ਲਈ ਇੱਕ ਮਾੜੀ ਖਬਰ, ਨਹੀਂ Release ਹੋਵੇਗੀ Babbu Maan ਦੀ ਇਹ ਵਾਲੀ ਫਿਲਮ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Babbu Maan ਦੇ ਕੱਟੜ ਫੈਨਾਂ ਲਈ ਇੱਕ ਮਾੜੀ ਖਬਰ ਹੈ। ਮਾੜੀ ਖਬਰ ਇਹ ਹੈ ਕਿ Babbu Maan ਦੀ ਇੱਕ ਫਿਲਮ ਆਉਣੀ ਸੀ ਜਿਸ ਦਾ ਨਾਮ ਹੈ ਬੱਸ ਛੱਡ ਦੇਣੀ ਆ, ਤੇ ਇਹ ਫਿਲਮ ਹੁਣ ਨਹੀਂ Release ਹੋਵੇਗੀ। ਜਦੋਂ ਅਸੀਂ ਪੋਸਟਰ ਵੱਲ ਝਾਤ ਮਾਰਦੇ ਹਾਂ ਤਾਂ ਉਸ ਦੇ ਉੱਪਰ ਜਿਹੜੀ ਰਿਲੀਜ਼ਿੰਗ ਡੇਟ ਹੈ ਉਹ 2024 ਦੀ ਹੈ। ਫਿਲਹਾਲ 2025 ਦਾ ਜਿਹੜਾ ਦੂਸਰਾ ਮਹੀਨਾ ਚੱਲ ਰਿਹਾ ਤੇ ਇਸ ਦੀ ਜਿਹੜੀ ਰਿਲੀਜ਼ਿੰਗ ਡੇਟ ਸੀ ਉਹ ਸਾਲ 2024 ਦੇ ਵਿੱਚ ਦੱਸੀ ਗਈ ਸੀ ਕਿ ਇਹ ਫਿਲਮ ਜਿਹੜੀ ਹੈ 2024 ਦੇ ਵਿੱਚ Release ਹੋਣੀ ਸੀ। ਫਿਲਹਾਲ ਜਦੋਂ ਅਸੀਂ ਕਮੈਂਟਾਂ ਵੱਲ ਵੀ ਝਾਤ ਮਾਰਦੇ ਹਾਂ ਤਾਂ ਕਮੈਂਟਾਂ ਦੇ ਵਿੱਚ ਵੀ ਸਾਫ਼-ਸਾਫ਼ ਇਹ ਦੱਸਿਆ ਗਿਆ ਹੈ ਕਿ ਇਹ ਜਿਹੜੀ ਫਿਲਮ ਹੈ ਇਹ ਨਹੀਂ Release ਹੋਵੇਗੀ। ਉਹਨਾਂ ਨੇ ਕਿਹਾ ਕਿ ਇਸ ਕਨਸੈਪਟ ਤੇ ਜਿਹੜੀ ਫਿਲਮ ਹੈ ਆਲਰੇਡੀ ਬਣ ਚੁੱਕੀ ਹੈ ਤੇ ਇਹ ਫਿਲਮ ਨੂੰ ਰੋਕ ਦਿੱਤਾ ਗਿਆ। ਸੋ ਇੱਕ ਮਾੜੀ ਖਬਰ ਹੈ Babbu Maan ਦੇ ਫੈਨਸ ਲਈ ਕਿ ਜਿਹੜੀ ਫਿਲਮ ਹੈ Babbu Maan ਦੀ ਬਸ ਛੱਡ ਦੇਣੀ ਹੈ, ਫਿਲਮ ਨਹੀਂ Release ਹੋਵੇਗੀ। ਦੱਸਦੀ ਹੈ ਕਿ ਇਹ ਜਿਹੜੀ ਫਿਲਮ ਹੈ ਇਸ ਫਿਲਮ ਨੂੰ ਅੰਬਰਦੀਪ ਡਾਇਰੈਕਟ ਕਰਨ ਵਾਲੇ ਸਨ। ਸੋ ਪਹਿਲੀ ਵਾਰ ਇੱਕ ਕੋਲੈਬੋਰੇਸ਼ਨ ਹੋਣੀ ਸੀ Babbu Maan ਤੇ ਅੰਬਰਦੀਪ ਦੇ ਵਿਚਕਾਰ। ਸੋ ਇਸ ਫਿਲਮ ਨੂੰ ਰੋਕ ਦਿੱਤਾ ਗਿਆ ਕਿਉਂਕਿ ਆਲਰੇਡੀ ਇਸ ਫਿਲਮ ਦੇ ਉੱਪਰ, ਇਸ ਵਿਸ਼ੇ ਦੇ ਉੱਪਰ ਇੱਕ ਫਿਲਮ ਬਣ ਚੁੱਕੀ ਹੈ। ਸੋ ਇੱਕ ਵੱਡਾ ਕਾਰਨ ਹੈ ਇਸ ਫਿਲਮ ਨੂੰ ਬੰਦ ਕਰਨ ਦਾ। ਸੋ ਮੈਨੂੰ ਲੱਗਦਾ ਹੈ ਕਿ ਬਹੁਤ Babbu Maan ਦੇ ਕੱਟੜ ਫੈਨਾਂ ਨੂੰ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਇਸ ਫਿਲਮ ਨੂੰ ਦੇਖਣਾ ਹੈ। ਸੋ ਇਸ ਤੋਂ ਪਹਿਲਾਂ ਜੇ ਦੱਸ ਦਈਏ ਕਿ ਜਦ ਸੁੱਚਾ ਸੂਰਮਾ ਆਈ ਸੀ ਤਾਂ ਉਸ ਤੋਂ ਬਾਅਦ ਹੀ Babbu Maan ਨੇ ਇਕੱਠੀਆਂ ਦੋ ਫਿਲਮਾਂ ਦਾ ਐਲਾਨ ਕਰ ਦਿੱਤਾ ਸੀ। ਪਹਿਲੀ ਫਿਲਮ ਸੀ ਬਸ ਛੱਡ ਦੇਣੀ ਆ, ਦੂਸਰੀ ਸੀ ਸ਼ੌਂਕੀ ਸਰਦਾਰ। ਫਿਲਹਾਲ ਸ਼ੌਂਕੀ ਸਰਦਾਰ ਦੇ ਵਿੱਚ ਜਿਹੜੀ ਕਿ ਫਿਲਮ ਹੈ ਉਹ ਜੁਲਾਈ ਦੇ ਮਹੀਨੇ ਵਿੱਚ 2025 ਨੂੰ Release ਹੋਵੇਗੀ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ Babbu Maan ਦੀਆਂ ਹੋਰ ਵੀ ਕਈ ਫਿਲਮਾਂ ਆਉਣ ਵਾਲੀਆਂ ਨੇ, ਪਰ ਫਿਲਹਾਲ ਜੋ ਉਹਨਾਂ ਦੇ ਫੈਨਸ ਨੂੰ ਇੱਕ ਬਹੁਤ ਬੇਸਬਰੀ ਦੇ ਨਾਲ ਇਸ ਕਨਸੈਪਟ ਦਾ ਇੰਤਜ਼ਾਰ ਸੀ, ਕਿਉਂਕਿ ਪੋਸਟਰ ਵੀ ਬੜਾ ਇੱਕ ਕਹਿ ਦਈਏ ਕਿ ਇੱਕ ਵੱਖਰਾ ਪੋਸਟਰ ਸੀਗਾ। Babbu Maan ਨੂੰ ਪਹਿਲਾਂ ਆਪਾਂ ਕਦੀ ਵੀ ਇਸ ਕਿਰਦਾਰ ਦੇ ਵਿੱਚ ਜਾਂ ਇਸ ਅਵਤਾਰ ਦੇ ਵਿੱਚ ਨਹੀਂ ਸੀ ਦੇਖਿਆ। ਸੋ ਇਹ ਫਿਲਮ ਫਿਲਹਾਲ ਲਈ ਬੰਦ ਹੋ ਚੁੱਕੀ ਆ। ਜਦੋਂ ਹੀ ਕੋਈ ਅਗਲੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।